ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਤੇ ਅਗਾੜੀ ਫਿਰ ਐਤਕੀ ਸੀਜ਼ਨ ਵੀ ਵੱਧ ਚੜ੍ਹ ਕੇ ਲਾਇਆ ਤੇ ਐਤਕੀ ਸੰਗਤ ਨੇ ਬਹੁਤ ਪਿਆਰ, ਮੈਂ ਕਹਿੰਦਾ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਛਕ ਕੇ ਜਾਂਦੀ ਹੈ ਭਾਜੀ। ਸਤਿਗੁਰ ਪਾਤਸ਼ਾਹ ਦੀ ਕਿਰਪਾ ਹੀ ਹੈਗੀ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹੋਏ ਆ ਤੇ ਨਗਰੀ 'ਚ ਬਹਿ ਕੇ ਮੈਂ ਕਹਿੰਦਾ ਅਸੀਂ ਨਾ ਉਹਨਾਂ ਨੂੰ ਸਭ ਤੋਂ ਪਹਿਲਾਂ ਪਹਿਲ ਦਿੱਤੀ ਹੈ ਕਿ ਸਾਫ਼ ਸੁਥਰਾ, ਸਵੱਛ ਤੇ ਘੱਟ ਰੇਟ 'ਚ ਹਰ ਕਿਸੇ ਦੀ ਜੇਬ ਤੱਕ ਪਹੁੰਚ ਹੋ ਜੇ, ਠੀਕ ਹੈ ਜੀ। ਕਿਸੇ ਨੇ ਗੁਰਸਿੱਖ ਨੇ ਵਿਵੇਕ ਲਿਆ ਹੁੰਦਾ, ਕੋਈ ਆਪਣਾ ਹਿੰਦੂ ਵੀਰ ਹੈ ਜੋ ਬਾਹਰ ਤਾਂ ਨਹੀਂ ਖਾ ਪਾਉਂਦੇ ਨੇ, ਕੋਈ ਨਹੀਂ ਵੇਖ ਵੂਖ ਕੇ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਕੀ ਚੱਲਣ ਡਿਆ, ਹਾਲਾਤ ਕਿਹੋ ਚੱਲਣ ਡੇ ਨੇ। ਤੇ ਸਾਫ਼ ਸੁਥਰੀ ਚੀਜ਼ ਆਪਾਂ ਰੱਖੀ ਹੈ, ਸਾਫ਼ ਸਫਾਈ ਨੂੰ ਪਹਿਲਾਂ ਪਹਿਲ ਹੈ। ਘਰੋਂ ਵੀ ਸੌਦਾ ਬਣਾ ਕੇ ਲੈ ਕੇ ਆਉਂਦੇ ਆ, ਬਾਣੀ ਪੜ੍ਹ ਕੇ, ਬਾਣੀ ਨਾਲ ਕੰਮ ਕਰਦੇ ਹੋਏ, ਵਧੀਆ ਕਰਕੇ, ਕਿਰਤ ਕਰਕੇ ਆਪਣਾ ਕੰਮ ਕਰਦੇ ਆ ਜੀ, ਸਾਫ਼ ਸੁਥਰਾ ਕੰਮ।
ਗੁਰੂ ਨਗਰੀ ਅੰਮ੍ਰਿਤਸਰ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਹਰ ਇੱਕ ਤੇ ਕਿਰਪਾ ਕਰਦੇ ਨੇ ਔਰ ਉਹਨਾਂ ਲੋਕਾਂ ਤੇ ਖਾਸ ਕਿਰਪਾ ਕਰਦੇ ਨੇ ਜੋ ਲੋਕ ਆਪਣੀ ਕਿਰਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਸੋ ਸਭ ਤੇ ਮਿਹਰ ਭਰਿਆ ਹੱਥ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਰੱਖਦੇ ਨੇ। ਸੋ ਗੁਰੂ ਨਗਰੀ ਦੀਆਂ ਹੀ ਤਸਵੀਰਾਂ ਤੁਹਾਨੂੰ ਕੁਝ ਦਿਖਾਉਂਦੇ ਹਾਂ। ਇੱਕ ਛੋਟੀ ਜਿਹੀ ਕਾਟ ਲਗਾਈ ਹੋਈ ਹੈ, ਗੁਰਸਿੱਖ ਜੋੜਾ ਹੈ ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਥਾਂ ਤੇ ਕਾਟ ਲਗਾ ਕੇ ਮੱਕੀ ਦੀ ਰੋਟੀ, ਸਾਗ, ਲੱਸੀ ਦੀ ਜਿਹੜੀ ਕਿ ਕਾਟ ਲਗਾਈ ਹੋਈ ਹੈ ਔਰ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਸਭ ਤੋਂ ਵੱਡੀ ਗੱਲ ਕਿ ਘਰ ਦਾ ਬਣਿਆ ਹੋਇਆ ਇਹ ਭੋਜਨ ਤੁਹਾਨੂੰ ਘਰ ਵਰਗਾ ਹੀ ਸਵਾਦ ਦੇਵੇਗਾ। ਜਿਵੇਂ ਤੁਸੀਂ ਘਰ ਦੇ ਵਿੱਚ ਆਪਣਾ ਬਣਾਇਆ ਭੋਜਨ ਖਾਂਦੇ ਹੋ, ਇਸੇ ਤਰ੍ਹਾਂ ਹੀ ਤੁਹਾਨੂੰ ਟੇਸਟ ਆਵੇਗਾ। ਸੋ ਇਹ ਗੁਰਸਿੱਖ ਜੋੜਾ ਆਪਣੇ ਘਰ ਦਾ ਬਣਿਆ ਹੀ ਸਮਾਨ, ਇਹ ਖਾਣ ਵਾਲਾ ਭੋਜਨ ਤੁਹਾਨੂੰ ਦੇਣਗੇ। ਸੋ ਵੱਡੀ ਗਿਣਤੀ ਵਿੱਚ ਲੋਕ ਇੱਥੇ ਆ ਕੇ ਇਹਨਾਂ ਤੋਂ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਤੇ ਨਾਲ ਮੱਖਣੀ, ਲੱਸੀ ਅਤੇ ਸ਼ਰਦਾਈ ਲੈ ਕੇ ਜਾਂਦੇ ਨੇ। ਸੋ ਬਾਬਾ ਜੀ ਸਾਗ ਵਾਲੇ ਨਾਮ ਤੇ ਇਹ ਮਸ਼ਹੂਰ ਨੇ, ਗੁਰਸਿੱਖ ਜੋੜਾ ਹੈ। ਔਰ ਲੋਕੇਸ਼ਨ ਦੀ ਤੁਹਾਨੂੰ ਦਿਖਾ ਦਿੰਦਾ ਕਿ ਜਦੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਸਾਹਿਬ ਤੋਂ ਜਦੋਂ ਤੁਸੀਂ ਆਹ ਗਿਲਵਾਲੀ ਗੇਟ ਨੂੰ ਆਉਣਾ ਹੋਵੇ ਤਾਂ ਰਸਤੇ ਦੇ ਵਿੱਚ ਇਹ ਤੁਹਾਨੂੰ ਕਾਟ ਲੱਗੀ ਦਿਖਾਈ ਦੇਵੇਗੀ। ਸੋ 2 ਸਾਲਾਂ ਤੋਂ ਲਗਾਤਾਰ ਹੀ ਇਹ ਗੁਰਸਿੱਖ ਜੋੜਾ ਇੱਥੇ ਕਿਰਤ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰ ਰਿਹਾ ਹੈ ਔਰ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਨੇ। ਸੋ ਸਾਫ ਸੁਥਰਾ ਖਾਣਾ, ਘਰ ਦਾ ਬਣਿਆ ਖਾਣਾ ਹੀ ਤੁਹਾਨੂੰ ਦੇਣਗੇ। ਤੁਸੀਂ ਦੇਖ ਸਕਦੇ ਹੋ ਕਿ ਸਫਾਈ ਪੱਖੋਂ ਵੀ ਦੇਖੀਏ ਤਾਂ ਕਾਫੀ ਧਿਆਨ ਰੱਖਿਆ ਜਾਂਦਾ ਹੈ। ਦੂਰੋਂ ਦੂਰੋਂ ਲੋਕ ਆਪ ਇੱਥੇ ਆ ਕੇ ਖਾ ਕੇ ਵੀ ਜਾਂਦੇ ਨੇ ਤੇ ਘਰ ਜੋਗਾ ਪੈਕ ਕਰਵਾ ਕੇ ਵੀ ਲੈ ਕੇ ਜਾਂਦੇ ਨੇ। ਘਰ ਵਰਗਾ ਸ਼ੁੱਧ ਖਾਣਾ ਤੁਹਾਨੂੰ ਇੱਥੇ ਮਿਲੇਗਾ। ਸੋ ਭੈਣ ਜੀ ਹੁਣੀ ਤੁਸੀਂ ਦੇਖ ਸਕਦੇ ਹੋ ਕਿ ਮੱਕੀ ਦੀ ਰੋਟੀ ਤਿਆਰ ਕਰ ਰਹੇ ਨੇ ਔਰ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ, ਜੇ ਕਹਿ ਦਈਏ ਤਾਂ ਬੜੀ ਨਿਮਰਤਾ ਦੇ ਨਾਲ ਇਹ ਭੋਜਨ ਤਿਆਰ ਕੀਤਾ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਵੀਰ ਹੋਣੀ ਵੀ ਸਾਗ ਤਿਆਰ ਕਰ ਰਹੇ ਨੇ। ਸੋ ਦੋਨੇ ਹੀ ਜੀ ਗੁਰਸਿੱਖ ਜੋੜਾ ਕਿਰਤ ਕਰਕੇ ਗੁਰੂ ਰਾਮਦਾਸ ਦੇ ਸ਼ੁਕਰਾਨਾ ਕਰਦੇ ਹੋਏ ਆਪਣੀ ਕਿਰਤ ਕਰ ਰਹੇ ਨੇ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰ। ਵੀਰ ਜੀ, ਕੀ ਨਾਮ ਹੈ ਤੁਹਾਡਾ ਔਰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਨੂੰ ਪਿਆਰੇ ਹੋਏ ਦੂਜਾ ਸਾਲ ਲੱਗ ਗਿਆ ਜੀ ਇੱਥੇ ਤੇ ਆ ਦੂਜਾ ਸੀਜ਼ਨ ਹੋ ਗਿਆ ਆਪਣਾ। ਪਿਛਲੇ ਸਾਲ ਆਪਾਂ ਪਹਿਲਾਂ ਸਟਾਰਟਅਪ ਕੀਤਾ ਸੀ ਇਹਦਾ ਮੱਕੀ ਦੀ ਰੋਟੀ ਸਾਗ ਦਾ, ਤੇ ਲੋਕਾਂ ਨੇ ਬਹੁਤ, ਮੈਂ ਕਹਿਣਾ ਸੰਗਤ ਨੇ ਇੰਨਾ ਪਿਆਰ ਦਿੱਤਾ ਕਿ ਉਮੀਦ ਤੋਂ ਪਰਾਂ ਹੋ ਗਿਆ ਜੀ ਚੀਜ਼ ਉਹ। ਤੇ ਗਾੜੀ ਫਿਰ ਐਤਕੀ ਸੀਜ਼ਨ ਵੀ ਵੱਧ ਚੜ ਕੇ ਲਾਇਆ ਤੇ ਐਤਕੀ ਸੰਗਤ ਨੇ ਬਹੁਤ ਪਿਆਰ, ਮੈਂ ਕਹਿਣਾ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਛਕ ਕੇ ਜਾਂਦੀ ਹੈ ਭਾਜੀ।
ਜੀ।
ਹਾਂਜੀ।
ਕੀ ਲੱਗਦਾ ਵੀਰ ਜੀ, ਕਾਫੀ ਸਮੇਂ ਤੋਂ ਮੈਂ ਵੀ ਦੇਖ ਰਿਹਾ ਕਿ ਇੱਥੋਂ ਲੰਘੀਦਾ ਹੈ ਤਾਂ ਤੁਸੀਂ ਦੋਨੇ ਜੀ ਹੀ ਗੁਰੂ ਸਾਹਿਬ ਦੇ ਸ਼ੁਕਰਾਨੇ ਹੇਠ ਆਪਣੀ ਕਿਰਤ ਕਰਦੇ ਹੋ। ਸਭ ਤੋਂ ਪਹਿਲੀ ਗੱਲ, ਜਦੋਂ ਗੁਰੂ ਸਾਹਿਬ ਜੀ ਨੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਨੇ ਸ਼ਹਿਰ ਵਸਾਇਆ ਤਾਂ ਕਿਰਤੀਆਂ ਨੂੰ ਉਹਨਾਂ ਨੇ ਕਾਫੀ ਉੱਪਰ ਰੱਖਿਆ, ਉਹਨਾਂ ਦਾ ਮਾਣ ਸਨਮਾਨ ਵਧਾਇਆ।
ਬਿਲਕੁਲ ਜੀ ਬਿਲਕੁਲ, ਇਹ ਸਤਿਗੁਰ ਪਾਤਸ਼ਾਹ ਦੀ ਕਿਰਪਾ ਹੀ ਹੈਗੀ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹੋਏ ਆ ਤੇ ਨਗਰੀ 'ਚ ਬਹਿ ਕੇ ਮੈਂ ਕਹਿੰਦਾ ਅਸੀਂ ਨਾ ਉਹਨਾਂ ਨੂੰ ਸਭ ਤੋਂ ਪਹਿਲਾਂ ਪਹਿਲ ਦਿੱਤੀ ਹੈ ਕਿ ਸਾਫ਼ ਸੁਥਰਾ, ਸਵੱਛ ਤੇ ਘੱਟ ਰੇਟ 'ਚ ਹਰ ਕਿਸੇ ਦੀ ਜੇਬ ਤੱਕ ਪਹੁੰਚ ਹੋ ਜੇ। ਠੀਕ ਹੈ ਜੀ। ਹਰ ਕਿਸੇ ਨੂੰ, ਕੋਈ ਕਿਸੇ ਨੇ ਗੁਰਸਿੱਖ ਨੇ ਵਿਵੇਕ ਲਿਆ ਹੁੰਦਾ, ਕੋਈ ਆਪਣਾ ਹਿੰਦੂ ਵੀਰ ਹੈ ਜੋ ਬਾਹਰ ਤਾਂ ਨਹੀਂ ਖਾ ਪਾਉਂਦੇ ਨੇ, ਕੋਈ ਨਹੀਂ ਵੇਖ ਵੂਖ ਕੇ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਕੀ ਚੱਲਣ ਡਿਆ, ਹਾਲਾਤ ਕਿਹੋ ਚੱਲਣ ਡੇ ਨੇ। ਤੇ ਸਾਫ਼ ਸੁਥਰੀ ਚੀਜ਼ ਆਪਾਂ ਰੱਖੀ ਹੈ, ਸਾਫ਼ ਸਫਾਈ ਨੂੰ ਪਹਿਲਾਂ ਪਹਿਲ ਹੈ। ਘਰੋਂ ਵੀ ਸੌਦਾ ਬਣਾ ਕੇ ਲੈ ਕੇ ਆਉਂਦੇ ਆ, ਬਾਣੀ ਪੜ੍ਹ ਕੇ, ਬਾਣੀ ਨਾਲ ਕੰਮ ਕਰਦੇ ਹੋਏ, ਵਧੀਆ ਕਰਕੇ, ਕਿਰਤ ਕਰਕੇ ਆਪਣਾ ਕੰਮ ਕਰਦੇ ਆ ਜੀ, ਸਾਫ਼ ਸੁਥਰਾ ਕੰਮ।
ਕਿਹੜੇ ਕਿਹੜਾ ਸਮਾਨ ਤੁਹਾਡੇ ਵੱਲੋਂ ਖਾਣਾ ਬਣਾਇਆ ਜਾਂਦਾ? ਮੈਂ ਵੇਖ ਰਿਹਾ ਸਾਗ ਤੇ ਮੱਕੀ ਦੀ ਰੋਟੀ ਹੈ, ਹੋਰ ਵੀ ਕੁਝ ਹੈ?
ਨਹੀਂ ਭਾਜੀ, ਅਸੀਂ ਪਹਿਲਾਂ ਤੇ ਵਾਧੂ ਕੋਲ ਰੱਖਦੇ ਹੁੰਦੇ ਸੀ, ਠੀਕ ਹੈ, ਪੂਰਾ ਸਾਡੇ ਕੋਲ ਰਾਜਮਾ ਹੋ ਗਏ, ਛੋਲੇ ਹੋ ਗਏ, ਹਰ ਚੀਜ਼ ਰੱਖਦੇ ਹੁੰਦੇ ਸੀ। ਪਰ ਸਾਗ ਜਦੋਂ ਸਟਾਰਟ ਹੋਇਆ ਤੇ ਸਾਗ ਨੂੰ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਨਾ ਕਿ ਸਾਨੂੰ ਕੁਝ ਹੋਰ ਬਣਾਉਣ ਦੀ ਲੋੜ ਹੀ ਨਹੀਂ ਪੈਂਦੀ, ਨਾ ਵੇਲ ਮਿਲਦੀ ਆ। ਤੇ ਲੋਕੀ ਸਿਰਫ ਸਾਨੂੰ ਸਾਗ ਦੇ ਕਰਕੇ ਜਾਣਦੇ, ਬਾਬਾ ਜੀ ਸਾਗ ਵਾਲਾ ਮੇਰਾ ਨਾਂ ਪਾਤਾ, ਇੰਨਾ ਪਿਆਰ ਮਿਲਿਆ ਮੈਨੂੰ, ਠੀਕ ਹੈ ਜੀ। ਤੇ ਇਸ ਕਰਕੇ ਸਿਰਫ ਸਾਗ ਤੇ ਮੱਕੀ ਦੀ ਰੋਟੀ ਲੈ ਕੇ ਆਉਂਦੇ ਅਸੀਂ ਤੇ ਨਾਲ ਲੱਸੀ ਹੁੰਦੀ ਆ, ਨਾਲ ਅਚਾਰ, ਇਹ ਪੂਰਾ ਸੈਟਅਪ ਇੱਕੋ ਚੀਜ਼ ਦਾ ਸਾਡੇ ਕੋਲ ਹੈਗਾ ਜੇ ਬਸ। ਤੇ
ਬਿਲਕੁਲ। ਸਬੱਬ ਕਿਵੇਂ ਬਣਿਆ ਕਿ ਇਹ ਰੇਹੜੀ ਲਗਾਣੀ ਪਈ ਹੈ, ਕਾਰਟ ਲਗਾਣੀ ਪਈ? ਸ਼ੁਰੂਆਤੀ ਦੌਰ ਦੇ ਵਿੱਚ ਪਰਿਵਾਰਕ ਇਹ ਪਿਛੋਕੜ ਹੀ ਕੰਮ ਸੀ ਜਾਂ ਤੁਸੀਂ ਕਿਵੇਂ ਇਸ ਕੰਮ ਵੱਲ ਆਏ?
ਨਹੀਂ ਪਿਆਰਿਓ, ਪਿਛੋਕੜ ਕੰਮ ਤੇ ਨਹੀਂ ਹੈਗਾ ਸੀ ਇਹ, ਤੇ ਬਸ ਇਹ ਕਿ ਸਬੱਬ ਹੀ ਬਣਿਆ ਸੀ ਕਿ ਆਪਣਾ ਡਿਲੀਵਰੀ ਵਾਲਾ ਕੰਮ ਕਰੀਦਾ ਹੁੰਦਾ ਸੀ ਤੇ ਉਹ ਕੋਈ ਗੱਲਬਾਤ ਹੋ ਗਈ ਸੀ ਤੇ ਉਹ ਅਸੀਂ ਕੰਮ ਛੱਡਤਾ। ਉਸ ਤੋਂ ਬਾਅਦ ਸ਼ਰਦਾਈ ਦਾ ਕੰਮ ਲਾਇਆ, ਫਿਰ ਸ਼ਰਦਾਈ ਦਾ ਕੰਮ ਮਾੜਾ ਮਾੜਾ ਚੱਲਿਆ, ਚਲੋ ਜੀ, ਫਿਰ ਆਪਾਂ ਰਾਜਮਾ ਚੌਲ, ਛੋਲੇ ਚੌਲ ਲਾਏ। ਫਿਰ ਉਹ ਹੌਲੀ ਹੌਲੀ ਵਾਇਰਲ ਹੁੰਦੇ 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 ਉਹ ਇੰਨੀ ਸਤਿਗੁਰ ਦੀ ਕਿਰਪਾ ਹੋਈ, ਇੰਨੀ ਬਰਕਤ ਪਈ ਉਹ ਕੰਮ 'ਚ ਕਿ ਕਾਊਂਟਰ ਤੋਂ ਸੰਗਤ ਨੇ ਰੇਹੜੀ ਲੈ ਕੇ ਦਿੱਤੀ। ਮੇਰਾ ਕੁਛ ਨਹੀਂ ਹੈਗਾ ਜਿੱਥੇ, ਕੁਛ ਵੀ ਮੇਰਾ ਨਹੀਂ ਹੈਗਾ। ਸੰਗਤ ਨੇ ਇੰਨਾ ਪਿਆਰ ਦਿੱਤਾ, ਰੇਹੜੀ ਨਾਲ ਸਾਨੂੰ ਨਿਵਾਜਿਆ, ਬਾਹਰੋਂ ਵੀ ਆਪਣੀ ਸੇਵਾ ਬੜੀ ਆਈ ਸਾਡੀ ਕੀਤੀ ਉਹਨਾਂ ਨੇ ਸਾਰੀ। ਉਹ ਸਾਡੀ ਉਹ ਲੋੜਮੰਦ ਦਾ ਸਮਾਨ ਸੀ, ਚੁੱਲ੍ਹੇ ਹੋ ਗਏ, ਸਿਲੰਡਰ ਹੋ ਗਏ, ਸਾਰਾ ਕੁਝ ਉਹਨਾਂ ਨੇ ਸਾਨੂੰ ਮਤਲਬ ਕਰ ਕਰਾ ਕੇ ਦਿੱਤਾ ਸੰਗਤ ਨੇ। ਤੇ ਅਸੀਂ ਬਾਈ ਇੱਥੇ ਤੱਕ ਹੁਣ ਬਸ ਇਹੀ ਸੋਚ ਲਿਆ ਸੀ ਕਿ ਉਹ ਮਿਹਨਤ ਨਹੀਂ ਛੱਡਣੀ ਆਪਾਂ, ਠੀਕ ਹੈ ਜੀ। ਜੋ ਉਹਨਾਂ ਨੇ ਇੱਕ ਰੇਹੜੀ ਲਾਉਣ ਲੈ ਕੇ ਦਿੱਤੀ, ਅੱਜ ਇਹਨਾਂ ਨੇ ਲੈ ਕੇ ਦਿੱਤੀ ਹੋਈ ਆ, ਉਹ ਵੀ ਸਾਡੇ ਕੋਲ ਆ ਕੇ ਛਕ ਕੇ ਜਾਂਦੇ ਨੇ, ਇੰਨਾ ਖੁਸ਼ ਹੁੰਦੇ ਨੇ ਨਾ ਵੇਖ ਕੇ, ਆ ਗਦੋ ਗਦ ਹੋ ਜਾਂਦੇ ਨੇ ਉਹਨੂੰ ਵੇਖ ਕੇ। ਤੇ ਬਸ ਉਹਨਾਂ ਦੀ ਜੋ ਕਮਾਈ, ਕਿਰਤ ਸੇਵਾ ਲੱਗੀ ਹੋਈ, ਦਸਵੰਧ ਦੀ ਸੇਵਾ ਲੱਗੀ ਸਾਡੇ ਕੋਲ ਨਾ, ਅਸੀਂ ਉਹ।